ਅੱਜ ਪਤਾ ਚੱਲਿਆ ਕਿ ਜਿਹੜੀ ਲੜਕੀ ਨੇ ਦਰਬਾਰ ਸਾਹਿਬ ਦੇ ਵਿੱਚ ਇੱਕ ਜੋਗਾਦਾਂਸਨ ਕੀਤਾ ਸੀਗਾ ਉਹਦੇ ਉੱਤੇ 295ਏ ਦਾ ਪਰਚਾ ਦਰਜ ਕਰਤਾ ਗਿਆ ਅੰਮ੍ਰਿਤਸਰ ਦੇ ਵਿੱਚ ਮੈਂ ਕੱਲ ਵੀ ਐਸਜੀਪੀਸੀ ਦੇ ਜਿਹੜੇ ਆਗੂ ਹੈ ਮੈਂ ਉਹਨਾਂ ਨੂੰ ਕੋ ਅਪੀਲ ਕੀਤੀ ਸੀਗੀ ਕਿ ਇਹ ਜਾਣੇ ਅਣਜਾਣੇ ਦੇ ਵਿੱਚ ਇੱਕ ਘਟਨਾ ਘਟੀ ਹੈ ਲੜਕੀ ਗੁਜਰਾਤੀ ਹੈ ਉਹਨੂੰ ਪੰਜਾਬ ਦੇ ਗੁਰਦੁਆਰਿਆਂ ਦੇ ਬਾਰੇ ਨੋਲਿਜ ਨਹੀਂ ਸਗੀ ਨਾ ਮਾਨਮਰਯਾਦਾ ਦੀ ਨੋਲਿਜ ਸਗੀ ਇਸ ਕਰਕੇ ਉਹਨੇ ਨਿਕਰੀ ਮਾਫੀ ਵੀ ਮੰਗ ਲਿੱਤੀ ਹੈ ਔਰ ਨੰਬਰ 2 ਅਸੀਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਵੱਲੋਂ ਲੜਕੀ ਦੇ ਕੇਸ ਦੀ ਪੈਰਵਾਹੀ ਕਰਾਂਗੇ ਉਹ ਇਸ ਕਰਕੇ ਕਰਾਂਗੇ ਕਿ 295ਏ ਦਾ ਕੇਸ ਬੰਦਾ ਹੀ ਨਹੀਂ ਹੈ ਉਹਨੇ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ ਅਗਰ ਉਹਨੇ ਉੱਥੇ ਕੋਈ ਯੋਗਾ ਦਾ ਆਸਨ ਕੀਤਾ ਉਹ ਯੋਗਾ ਦਾ ਆਸਨ ਉਹਨੇ ਜਿਵੇਂ ਉਹਦੇ ਬਾਰੇ ਇਹ ਗੱਲ ਕਹੀ ਹੈ ਵੀ ਇਹਨੇ ਦਰਬਾਰ ਸਾਹਿਬ ਵਾਲੇ ਪਾਸੇ ਪੈਰ ਕਰਕੇ ਉਹ ਕੀਤਾ ਦਰਬਾਰ ਸਾਹਿਬ ਵਾਲੇ ਪਾਸੇ ਪੈਰ ਨਹੀਂ ਸੀਗੇ ਉਹਦੇ ਜਿਹੜਾ ਸਿਰ ਜ਼ਮੀਨ ਤੇ ਸੀਗਾ ਆਸਮਾਨ ਦੇ ਉੱਤੇ ਉਹਦੇ ਪੈਰ ਕਿਤੇ ਹੋਏ ਸੀਗੇ ਉਹਨੇ ਕਿਸੇ ਦੀ ਧਾਰਮਿਕ ਭਾਵ ਨੂੰ ਠੇਸ ਨਹੀਂ ਪਹੁੰਚਾਈ ਇੱਕ ਲੜਕੀ ਜਿਹੜੀ ਕੀ ਗੁਜਰਾਤ ਦੀ ਹੈ ਉਹਦੇ ਉੱਤੇ ਇਸ ਤਰੀਕੇ ਦੀ ਦਹਿਸ਼ਤ ਪਾਣਾ ਐਸਜੀਪੀਸੀ ਦੇ ਵੱਲੋਂ ਔਰ ਹਿੰਦੂ ਸਮਾਜ ਦੇ ਜਿਹੜੇ ਲੋਗ ਐ ਉਹ ਗੁਰਦੁਆਰਿਆਂ ਦੇ ਵਿੱਚ ਨਾ ਹਨ ਇਸ ਕਰਕੇ ਇਹ ਬੜਾ ਵੱਡਾ ਛੇੜੰਤਰ ਚੱਲਦਾ ਪਿਆ ਮੈਂ ਦੁਬਾਰਾ ਇਹ ਦੱਸਣਾ ਚਾਹਨਾ ਹੈ ਕਿ ਅਸੀਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਵੱਲੋਂ ਉਸ ਲੜਕੀ ਦੇ ਕੇਸ ਦੀ ਪੈਰਵਾਈ ਕਰਾਂਗੇ ਔਰ ਅਸੀਂ ਸਰਕਾਰ ਨੂੰ ਵੀ ਔਰ ਡੀਜੀਪੀ ਸਾਹਿਬ ਨੂੰ ਵੀ ਅਸੀਂ ਇੱਕ ਆਪਣਾ ਇੱਕ ਡੈਲੀਗੇਸ਼ਨ ਲੈ ਕੇ ਜਾਵਾਂਗੇ ਜਿਹਦੇ ਵਿੱਚ ਉਹ ਜਿਹੜਾ 295ਏ ਦਾ ਕੇਸ ਬਣਾਇਆ ਗਿਆ ਇਹ ਕੇਸ ਗਲਤ ਹੈ ਕੋਈ ਭਾਵਨਾ ਨਹੀਂ ਕਿਸੇ ਦੀ ਠੇਸ ਪਹੁੰਚਾਈ ਕੁਝ ਨਹੀਂ ਕੀਤਾ ਇੱਕ ਯੋਗਾ ਕਰਨਾ ਕੋਈ ਗੈਰ ਕਾਨੂੰਨੀ ਕਿਸੇ ਧਾਰਮਿਕ ਧਾਰਮਿਕ ਪਵਨ ਨੂੰ ਠੇਸ ਪਹੁੰਚਾਉਣਾ ਨਹੀਂ ਹੈ ਇਸ ਕਰਕੇ ਅਸੀਂ ਇਸ ਕੇਸ ਦੇ ਵਿਰੁੱਧ ਅਸੀਂ ਆਪਣੀ ਲੜਕੀ ਦੀ ਜਿਹੜੀ ਹੈ ਲੜਕੀ ਉਹਦੇ ਵਾਸਤੇ ਅਸੀਂ ਉਹਦਾ ਪੂਰੀ ਪੇਰਵਾਹੀ ਕਰਾਂਗੇ